ਪੀਸੀਆਰ ਦੀ ਚੈਕਿੰਗ ਕੀਤੀ ਜਾ ਰਹੀ ਫਿਰੋਜ਼ਪੁਰ ਕੈਂਟ ਦੇ ਵਿੱਚ, ਕੀ ਕਹਿਣਾ ਸਰ ਉਹਦੇ ਉੱਪਰ?
ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜੋ ਵੀ ਦਿਸ਼ਾ ਨਿਰਦੇਸ਼ ਸਾਨੂੰ ਡਿਪਟੀ ਸਾਹਿਬ ਸਾਹਿਬ ਰਾਜਬੀਰ ਸਿੰਘ ਆਏ, ਉਹਨੇ ਸਾਡੀ ਪੀਸੀਆਰ ਦੀ ਚੈੱਕ ਕੀਤੀ ਹੈ।
ਸਰ, ਇਹਦੇ ਵਿੱਚ ਜਿਹੜੀ ਮੁਲਾਜ਼ਮਾਂ ਦੀ ਕਮੀ ਹੋ ਰਹੀ ਹੈ ਔਰ ਜਿਹੜੀ ਬਾਰਾਂ ਘੰਟੇ ਡਿਊਟੀ ਲਈ ਜਾ ਰਹੀ ਹੈ, ਉਹਦੇ ਉੱਪਰ ਕੀ ਕਹਿਣਾ?
ਉਹ ਤਾਂ ਮੁਲਾਜ਼ਮਾਂ ਦੀ ਕਮੀ ਹੋਣ ਕਾਰਨ, ਮੁਲਾਜ਼ਮ ਦੇ ਘਾਟ ਹੋਣ ਕਾਰਨ ਤੇ ਇਸੇ ਕਰਕੇ ਮੁਲਾਜ਼ਮਾਂ ਦੀ ਬਾਰਾਂ ਘੰਟੇ ਡਿਊਟੀ ਕੀਤੀ ਜਾਂਦੀ ਹੈ। ਕਈ ਐਤਵਾਰ ਸਾਨੂੰ ਚੌਵੀ ਘੰਟੇ ਵੀ ਕੀਤੀ ਜਾ ਰਹੀ ਹੈ।
ਤੇ ਉਹਦੇ 'ਚ ਦਿੱਕਤਾਂ ਵੀ ਕਈ ਸਾਹਮਣਾ ਕਰਨਾ ਪੈਂਦਾ ਹੋਣਾ, ਜਿਹੜਾ ਇੱਕ ਬੰਦਾ ਚੌਵੀ ਘੰਟੇ ਕਰਦਾ ਹੈ ਤੇ ਅਗਲੇ ਟਾਈਮ ਤੇ ਫਿਰ ਉਹਦੀ ਅਗਲੀ ਟਾਈਮ ਡਿਊਟੀ ਆਉਂਦੀ ਹੈ, ਉਹਦੇ ਲਈ ਕੀ ਕੋਈ ਓਵਰ ਟਾਈਮ ਹੈ?
ਨਹੀਂ, ਓਵਰ ਟਾਈਮ ਤੇ ਸਾਨੂੰ ਕੋਈ ਨਹੀਂ ਦਿੱਤਾ ਜਾਂਦਾ। ਜੋ ਵੀ ਮਾਨਯੋਗ ਐਸਐਸਪੀ ਸਾਹਿਬ ਨੂੰ ਨਿਰਦੇਸ਼ ਮਿਲਦੇ, ਉਹਨਾਂ ਦੇ ਹੁਕਮ ਦੇ।
ਇੱਕ ਅਖਬਾਰ ਵਾਲਿਆਂ ਨੇ ਖਬਰ ਲਾਈ ਸੀ, ਜਿਹੜੇ ਪੀਸੀਆਰ ਦੇ ਜਿਹੜੇ ਮੁਲਾਜ਼ਮ ਹੈ ਉਹ ਵੀ ਘੱਟ ਨੇ ਔਰ ਪੀਸੀਆਰ ਦੀਆਂ ਜਿਹੜੀਆਂ ਬਾਈਕ ਵਗੈਰਾ ਨੇ, ਇਹ ਵੀ ਬੜੀਆਂ ਪੁਰਾਣੀਆਂ, ਇਹਨਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਜੀ। ਜੀ।
ਲਗਾਤਾਰ ਜਿਹੜੀਆਂ ਚੋਰੀਆਂ ਵੀ ਹੋ ਰਹੀਆਂ, ਲੁੱਟਾਂ ਖੋਹਾਂ ਵੀ ਹੋ ਰਹੀਆਂ, ਨਸ਼ੇ ਨੂੰ ਠੱਲ੍ਹ ਵਾਸਤੇ ਪੁਲਿਸ ਪੂਰੀ ਨਹੀਂ ਹੈਗੀ ਮੁਲਾਜ਼ਮ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਇਹਦੇ ਸਬੰਧ ਦੇ ਵਿੱਚ ਅਹ, ਸਾਡੇ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜੀ ਆ ਇਹਦੇ ਸਬੰਧ 'ਚ ਸਾਡੀ ਜਿਹੜੀ ਆ ਉਹ ਮੀਟਿੰਗ ਵੀ ਹੋਈ ਆ। ਤੇ ਜਿਹੜੀਆਂ ਤੁਹਾਨੂੰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ ਕਿ ਜਿਹੜੀਆਂ ਟੋਟਲ ਦਿਨੇ ਆ ਉਹ ਸੱਤ ਪੀਸੀਆਰ ਸਾਡੀਆਂ ਜਿਹੜੀਆਂ ਚੱਲਦੀਆਂ ਨੇ, ਜਿਨ੍ਹਾਂ 'ਚ ਤਿੰਨ ਸਿਟੀ ਵਿੱਚ, ਤਿੰਨ ਕੈਂਟ ਵਿੱਚ ਅਤੇ ਇੱਕ ਸਦਰ ਦੇ ਇਲਾਕੇ ਵਿੱਚ ਚੱਲਦੀ ਆ। ਤੇ ਇਹਨਾਂ ਨੂੰ ਜਿਹੜਾ ਪੂਰਾ ਬੀਟ ਸਿਸਟਮ ਵੰਡਿਆ ਹੋਇਆ ਵਾ, ਸਾਰੇ ਸ਼ਹਿਰ ਨੂੰ ਅਸੀਂ ਕਵਰ ਕੀਤਾ ਹੋਇਆ ਇਹਦੇ ਨਾਲ। ਤੇ ਇਹਨਾਂ ਨਾਲ ਵੀ ਅਸੀਂ ਮੀਟਿੰਗ ਕਰਾਂਗੇ, ਜੇ ਇਹਨਾਂ ਨੂੰ ਹੋਰ ਪੀਸੀਆਰ ਦੀ ਆਪਾਂ ਲੋੜ ਹੋਈ ਤਾਂ ਉਹ ਵਧਾਈ ਜਾਵੇਗੀ। ਤੇ ਇਹਨਾਂ ਦਾ ਜਿਹੜਾ ਵਾ ਡੇਢ ਲੀਟਰ ਤੇਲ ਆ ਜਿਹੜਾ ਮਿਲ ਰਿਹਾ ਵਾ, ਜੇ ਉਹ ਵੀ ਇਹਨਾਂ ਨਾਲ ਪੁੱਛਾਂਗੇ, ਜੇ ਤੁਹਾਡਾ ਤੇਲ ਘਟੇਗਾ ਤੇ ਅਸੀਂ ਤੇਲ ਵੀ ਹੋਰ ਦਵਾਂਗੇ। ਤੇ ਅਸੀਂ ਸ਼ਹਿਰ ਦੇ ਵਿੱਚ ਜਿਹੜੀ ਆ ਮਤਲਬ ਇਹਨਾਂ ਨੂੰ ਪੂਰਾ ਮੁਸਤੈਦੀ ਨਾਲ ਜਿਹੜੇ ਡਿਊਟੀ ਕਰਨਗੇ, ਕੋਈ ਵੀ ਸ਼ਹਿਰ ਦੇ ਵਿੱਚ ਜਿਹੜੀ ਆ ਚੋਰੀ ਦੀ ਘਟਨਾ ਵਾਰਦਾਤ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ। ਅਸੀਂ ਜਿਹੜੇ ਆ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਦੇ ਵਚਨਬੱਧ ਆ ਤੇ ਜਿਹੜੇ ਪੀਸੀਆਰ ਆ ਇਹਨੂੰ ਪੂਰਾ ਜਿਹੜਾ ਚੁਸਤ ਫੁਰਤ ਕੀਤਾ ਜਾਵੇਗਾ।
ਸਰ, ਇੱਥੇ ਬੰਦੇ ਘੱਟੋ ਘੱਟ ਤਾਂ ਪੰਜਾਹ ਬੰਦੇ ਚਾਹੀਦੇ ਨੇ, ਜਿਹਦੇ ਵਿੱਚੋਂ ਚੌਦਾਂ ਬੰਦੇ ਨੇ ਜਿਹੜੇ ਸਵੇਰੇ ਸ਼ਾਮ ਤੱਕ ਚੱਲਦੇ ਨੇ।
ਹਾਂਜੀ, ਇਹਦੇ ਵਿੱਚ ਅਸੀਂ ਹੋਰ ਪੀਸੀਆਰ ਵਧਾਵਾਂਗੇ। ਤੁਹਾਨੂੰ ਪਤਾ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਮੈਨ ਪਾਵਰ ਦੀ ਸ਼ਾਰਟੇਜ ਹੈਗੀ ਆ। ਜਿੰਨੇ ਵੀ ਵੱਧ ਤੋਂ ਵੱਧ ਹੋ ਸਕੀ ਆਪਾਂ ਪੀਸੀਆਰ ਨੂੰ ਵਧਾਵਾਂਗੇ ਤੇ ਇਹਨਾਂ ਨੂੰ ਜਿਹੜਾ ਵਾ ਚੁਸਤ ਫੁਰਤ ਵੀ ਰੱਖਾਂਗੇ।
ਸਰ, ਅੱਜ ਮੁਲਾਜ਼ਮ ਕਈ ਰਿਟਾਇਰ ਵੀ ਹੋਣੇ ਨੇ ਤੇ ਮੁਲਾਜ਼ਮ ਤਾਂ ਹੋਰ ਘੱਟ ਜਾਣੇ ਨੇ।
ਹਾਂਜੀ, ਕੋਈ ਗੱਲ ਨਹੀਂ, ਇਹਦੇ ਸਬੰਧ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆ ਉਹ ਹੋਰ ਵੀ ਭਰਤੀ ਕਰ ਰਹੀ ਆ ਤੇ ਜਿਉਂ-ਜਿਉਂ ਸਾਡੇ ਕੋਲ ਭਰਤੀ ਹੋ ਕੇ ਮੁਲਾਜ਼ਮ ਆਉਣਗੇ, ਉਹਨਾਂ ਦੀ ਜਿਹੜੀ ਆ ਪੀਸੀਆਰ ਦੇ ਵਿੱਚ ਵੀ ਵੰਡ ਕੀਤੀ ਜਾਏਗੀ। ਤੇ ਜਿਹੜੀ ਮੈਨ ਪਾਵਰ ਤੋਂ ਸਭ ਤੋਂ ਜ਼ਰੂਰੀ ਆ, ਜਿਹੜੀ ਮੈਨ ਪਾਵਰ ਹੈਗੀ ਆ ਉਹਨਾਂ ਨੂੰ ਚੁਸਤ ਫੁਰਤ ਕੀਤਾ ਜਾਵੇ। ਜਿਹੜੇ ਦੋ ਬੰਦੇ ਆ, ਜੇ ਉਹ ਵਧੀਆ ਤਰੀਕੇ ਨਾਲ ਕੰਮ ਕਰਨ ਤੇ ਉਹ ਆਪਣੀ ਬੀਟ ਨੂੰ ਚੰਗੀ ਤਰ੍ਹਾਂ ਕਵਰ ਕਰ ਸਕਦੇ ਆ। ਜਿਵੇਂ ਕਿ ਅਸੀਂ ਇਹਨਾਂ ਨੂੰ ਹਦਾਇਤਾਂ ਕੀਤੀਆਂ ਵਾ, ਜਿਸੇ ਵੀ ਪੈਸੇ ਦਾ ਲੈਣ ਦੇਣ ਹੁੰਦਾ ਵਾ, ਜਿਸ ਤਰ੍ਹਾਂ ਬੈਂਕ ਹੋ ਗਿਆ, ਜੁਐਲਰੀ ਦੀਆਂ ਦੁਕਾਨਾਂ ਹੋ ਗਈਆਂ, ਪੋਸਟ ਆਫਿਸ ਹੋ ਗਏ, ਹੋਰ ਜਿਹੜੀਆਂ ਇੰਪੋਰਟੈਂਟ ਵਰਨੇਬਲ ਪੁਆਇੰਟ ਨੇ, ਉਹਨਾਂ ਉੱਤੇ ਇਹਨਾਂ ਨੂੰ ਕਿਹਾ ਵਾ ਪੂਰਾ ਧਿਆਨ ਰੱਖੋ ਤੇ ਸਾਰੇ ਆਪਣੇ ਆਪੋ ਆਪਣੀ ਬੀਟ ਜਿਹੜੀ ਇਹਨਾਂ ਨੂੰ ਵੰਡ ਕੇ ਦਿੱਤੀ ਆ, ਇਲਾਕਾ ਵੰਡ ਕੇ ਦਿੱਤਾ ਵਾ, ਉਹ ਜਿਹੜਾ ਇਹਨਾਂ ਕੱਲੇ ਕੱਲੇ ਦਾ ਇਹਨਾਂ ਧਿਆਨ ਰੱਖਿਆ ਜਾਵੇ। ਇਹਨਾਂ ਦੇ ਮੋਟਰਸਾਈਕਲਾਂ ਦੇ ਉੱਤੇ ਜਿਹੜੇ ਜੀਪੀਐਸ ਲਾਏ ਹੋਏ ਆ, ਤਾਂ ਕਿ ਇਹਨਾਂ ਦੀ ਵੀ ਜੇ ਕੋਈ ਨਲਾਇਕੀ ਵਰਤਦਾ ਤੇ ਸਾਨੂੰ ਉਹਨਾਂ ਦੀ ਲੋਕੇਸ਼ਨ ਝੱਟ ਪਤਾ ਲੱਗ ਸਕਦੀ ਆ। ਇਸ ਕਰਕੇ ਅਸੀਂ ਦੁਬਾਰਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੀ ਇਹਨਾਂ ਦਾ ਪੂਰੀ ਤਰ੍ਹਾਂ ਸਹਿਯੋਗ ਦਿਓ ਤੇ ਅਸੀਂ ਜਿਹੜੀ ਤੁਹਾਡੀ ਜਾਨ ਮਾਲ ਤੇ ਹਿਫਾਜ਼ਤ ਤੇ ਪੂਰੀ ਤਰ੍ਹਾਂ ਵਚਨਬੱਧ ਆ।
ਸਰ, ਇੱਕ ਤਾਂ ਬਾਈਕ ਜਿਹੜੇ ਇਹਨਾਂ ਦੇ ਪੰਦਰਾਂ ਸਾਲ ਪੁਰਾਣੇ ਹੋਏ ਪਏ ਨੇ, ਸਰਕਾਰ ਨੂੰ ਇਹਦੇ ਵੱਲ ਕੀ
ਹਾਂਜੀ, ਉਹਦੇ ਬਾਰੇ ਵੀ ਉੱਤੇ ਅ, ਜਿਹੜੀ ਤਜਵੀਜ਼ ਭੇਜੀ ਜਾਏਗੀ ਕਿ ਨਵੇਂ ਜਿਹੜੇ ਮੋਟਰਸਾਈਕਲ ਦਿੱਤੇ ਜਾਣ ਤੇ ਜਿਹੜੇ ਹੁਣ ਹੈਗੇ ਆ ਉਹ ਇਹਨਾਂ ਨਾਲ ਅਸੀਂ ਮੀਟਿੰਗ ਕਰਕੇ ਜੇ ਕਿਸੇ ਦੀ ਰਿਪੇਅਰ ਹੋਣ ਵਾਲੀ ਆ, ਉਹਦੀ ਚੰਗੀ ਤਰ੍ਹਾਂ ਰਿਪੇਅਰ ਕਰਾ ਦਿੱਤੀ ਜਾਵੇਗੀ। ਇਹੋ ਜੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।